ਪਹਿਲਾਂ ਤਾਂ ਕਾਫੀ ਆ ਰਿਹਾ ਸੀ ਵੀ ਬਾਰ-ਬਾਰ ਬਈ ਡੈਥ ਹੋ ਗਈ ਉਹਨਾਂ ਦੀ, ਡੈਥ ਹੋ ਗਈ, ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਮਿਸੇਜ ਦਾ ਵੀ ਆਇਆ, ਹੇਮਾ ਮਾਲਿਨੀ ਦਾ ਵੀ ਆਇਆ ਤੇ ਈਸ਼ਾ ਦਿਓਲ ਦਾ ਆਇਆ ਵੀ ਤੁਸੀਂ ਇਹ ਜਿਹੜੀਆਂ ਹੈਗੀਆਂ ਨੇ ਵੀ ਤੁਸੀਂ ਨਾ ਇਹ ਅਫਵਾਹਾਂ ਉਡਾਓ, ਇਹ ਠੀਕ ਨਹੀਂ ਹੈਗੀਆਂ।
ਇਹ ਤਾਂ 10 ਦਿਨ ਹੋ ਗਏ ਉਈਓ ਹੀ ਪੋਸਟਾਂ ਪਾਈ ਜਾਂਦੇ ਆ ਲੋਕੀ, ਉਈਓ ਹੀ ਬਿਨਾਂ ਮਤਲਬ ਤੋਂ ਪੋਸਟ ਪਾਈ ਜਾਂਦੇ। ਮੇਰੇ ਬਾਬਾ ਹਾਂ ਕਹਿੰਦੇ ਠੀਕ ਹੈ, ਬਿਲਕੁਲ ਠੀਕ ਹੈ, ਕਹਿੰਦੇ ਹਜੇ ਨਹੀਂ।
ਹਾਂ, ਬਿਲਕੁਲ ਠੀਕ ਹੈ ਜੀ। ਹਾਂ।
ਤੇ ਅਸੀਂ ਤਾਂ ਕਹਿੰਦੇ ਹਾਂ ਉਹਨਾਂ ਦੀ ਉਮਰ ਇੰਨੀ ਲੰਬੀ ਹੋ ਜਾਵੇ ਬਹੁਤ ਜ਼ਿਆਦਾ, ਬਸ ਅਸੀਂ ਦੱਸ ਨਹੀਂ ਸਕਦੇ ਵੀ ਸਾਡੀ ਵੀ ਉਮਰ ਲੱਗ ਜਾਵੇ ਉਹਨਾਂ ਨੂੰ, ਉਹ ਠੀਕ ਹੋ ਜਾਣ। ਸਾਡੇ ਤਾਂ ਇੱਕ ਤਾਜ ਨੇ ਸਾਹਨੇਵਾਲ ਦੇ।
ਹੂੰ।
ਬਾਕੀ ਉਹਨਾਂ ਦੇ ਡੈਡੀ ਸੀਗੇ ਸਕੂਲ 'ਚ ਪੜ੍ਹਾਉਂਦੇ, ਮੇਰੇ ਦਾਦਾ ਜੀ ਦੇ ਨਾਲ ਹੀ ਇਕੱਠੇ ਪੜ੍ਹਾਉਂਦੇ ਸੀ।
ਹੂੰ। ਅੱਛਾ ਜੀ।
ਇਹਨਾਂ ਦੇ ਜਿਹੜੇ ਫਾਦਰ ਸੀਗੇ ਚੌਥੀ ਕਲਾਸ ਨੂੰ ਪੜ੍ਹਾਉਂਦੇ ਸੀ ਕੇਵਲ ਕ੍ਰਿਸ਼ਨ ਜੀ, ਮੇਰੇ ਦਾਦਾ ਜੀ ਸ਼ੇਰਦਾਸ ਜੀ, ਇਕੱਠੇ ਹੀ ਰਹੇ ਨੇ ਇੱਥੇ ਇਸੇ ਸਕੂਲ 'ਚ।
ਹੂੰ। ਹੂੰ। ਉਹ ਤੁਹਾਡੀ ਪਰਿਵਾਰਿਕ ਲਿਹਾਜ਼ ਵੀ ਕਿਤੇ ਨਾ ਕਿਤੇ ਹੈ।
ਧਰਮਿੰਦਰ ਸਾਡੇ ਤਾਂ ਬਹੁਤ, ਅਸੀਂ ਤਾਂ ਇੱਥੇ ਜਾਂਦੇ ਵੀ ਨੇ, ਬੰਬੇ ਵੀ ਜਾਂਦੇ ਨੇ ਇਸ ਤਰ੍ਹਾਂ, ਸਾਡਾ ਰਿਲੇਸ਼ਨ ਹੀ ਇੱਥੋਂ ਤੱਕ ਕੀ ਦੱਸਾਂ ਮੈਂ, ਧਰਮਿੰਦਰ ਦੇ ਫਾਦਰ ਨੇ ਮੇਰੀ ਮਦਰ ਦੀ ਮੈਰਿਜ, ਮੇਰੇ ਜਿਹੜੇ ਨਾਨਾ ਜੀ ਸੀਗੇ ਇੱਥੇ ਕੰਪਾਊਂਡਰ ਸੀ ਹਸਪੀਟਲ 'ਚ, ਧਰਮਿੰਦਰ ਦਾ ਡੈਡੀ ਤੇ ਕੇਵਲ ਕ੍ਰਿਸ਼ਨ ਤੇ ਧਰਮਿੰਦਰ ਦੇ ਫਾਦਰ ਤੇ ਮੇਰੇ ਦਾਦਾ ਜੀ ਇਕੱਠੇ, ਇਹਨਾਂ ਦੀ ਤਿਗੜੀ ਸੀ, ਤਿੰਨਾਂ ਦੀ ਦੋਸਤੀ ਸੀਗੀ।
ਹੂੰ। ਹੂੰ। ਅੱਛਾ ਜੀ।
ਉਹ ਮੇਰੇ ਦਾਦਾ ਜੀ, ਮੇਰੀ ਨਾਨਾ ਜੀ ਨੂੰ ਕਹਿਣ ਲੱਗੇ ਕੇਵਲ ਕਿਸ਼ਨ ਜੀ ਵੀ ਐਂ ਕਰਕੇ ਵੀ ਮੁੰਡਾ ਹੈਗਾ ਵੀ ਮੇਰੇ ਨਾਲ ਟੀਚਰ ਰਹੇਗਾ, ਉਹਨਾਂ ਦਾ ਲੜਕਾ, ਤੁਹਾਨੂੰ ਵੀ ਆਪਾਂ ਮੈਰਿਜ ਕਰਾ ਦਈਏ।
ਹੂੰ।
ਉਹਨਾਂ ਨੇ ਮੈਰਿਜ ਕਰਵਾਤੀ। ਧਰਮਿੰਦਰ ਨੇ ਜੁੱਤੀ ਨਹੀਂ ਚੁੱਕਣ ਦਿੱਤੀ। ਮੇਰੀ ਮੰਮੀ 1 ਸਾਲ ਛੋਟੀ ਸੀ ਧਰਮਿੰਦਰ ਤੋਂ, 1 ਸਾਲ ਦਾ ਫਰਕ ਸੀ। ਕਹਿੰਦੇ ਜਦੋਂ ਵਿਆਹ ਦੇ ਵਿੱਚ ਇਕੱਠੇ ਹੋਏ ਤੇ ਇਹਨੇ ਜੁੱਤੀ ਨਹੀਂ ਚੁੱਕਣ ਦਿੱਤੀ ਧਰਮਿੰਦਰ ਨੇ। ਅੱਗੇ ਆ ਗਿਆ, ਕਹਿੰਦਾ ਭੈਣ ਮੈਂ ਜੁੱਤੀ ਨਹੀਂ ਚੁੱਕਣ ਦੇਣੀ।
ਹੂੰ।
ਇਹ ਗੱਲ ਦੇਖ ਲਓ ਤੁਸੀਂ, ਬਹੁਤ ਵੱਡੀ ਗੱਲ ਆ, 1 ਸਾਲ ਦਾ ਹੀ ਫਰਕ ਸੀ ਇਹਦਾ। ਤੇ ਸਾਡੇ ਤਾਂ ਬਹੁਤ ਕਲੋਜ਼ ਸੀ। ਆ ਜਦੋਂ ਹੁਣ 2005 'ਚ ਇੱਥੇ ਧਰਮਿੰਦਰ ਜੀ ਆਏ ਨੇ ਤੇ ਮਦਰ ਮੈਨੂੰ ਕਹਿੰਦੇ ਵੀ ਇਹ ਮਿਲ ਕੇ ਆਉਣਾ, ਧਰਮਿੰਦਰ ਆਇਆ, ਦੇਖੀ ਕਿਵੇਂ ਮਿਲੂ।
ਹੂੰ।
ਮੈਂ ਕਿਹਾ ਵੀ ਉਹਨੇ ਉੱਥੇ ਜਾਣ ਨਹੀਂ ਦੇਣਾ ਵੀ ਰਸ਼ ਬਹੁਤ ਆ। ਤੇ ਮਦਰ ਨੂੰ ਮੇਰੇ ਫੋਟੋ ਵੀ ਅੱਜ ਮੇਰੇ ਘਰ ਪਈ ਆ।
ਹੂੰ।
ਧਰਮਿੰਦਰ ਮਿਲਿਆ ਅੰਦਰੋਂ, ਕਹਿੰਦਾ ਵੀ ਮੈਨੂੰ ਸਿਰਫ 5 ਮਿੰਟ ਦੇ ਦਿਓ ਵੀ ਮੈਂ ਅੱਗੇ ਬਾਹਰ ਮੇਰੀ ਭੈਣ ਖੜੀ ਆ। ਇਹੀ ਵਰਡਿੰਗ ਸੀ ਉਹਨਾਂ ਦੀ, ਨਿਊਜ਼ 'ਚ ਵੀ ਆ, ਪੇਪਰਾਂ 'ਚ ਵੀ ਆਇਆ। ਤੇ ਆਇਆ ਬਾਹਰ ਤੇ ਦੁਨੀਆ ਬਹੁਤ ਖੜੀ, ਤੇ ਅੱਜ ਆਉਂਦਾ ਹੀ ਜੱਫੀ ਪਾ ਕੇ ਭਾਵੁਕ ਹੋ ਗਿਆ।
ਓਏ ਹੋਏ।
ਕਹਿੰਦਾ ਰਾਜ, ਕਹਿੰਦਾ ਉਹ ਅੰਦਰ ਨਹੀਂ ਜਾਣੀ, ਹੋ ਗਿਆ
ਹਾਂ।
ਸਰ ਉਹਦੀ।
ਤਾਂ ਅੱਜ ਬਾਲੀਵੁੱਡ ਦੇ ਅਸਲੀ ਹੀ ਮੈਨ ਦੇ ਪਿੰਡ ਪਹੁੰਚੇ ਹਾਂ। ਬਿਲਕੁਲ ਸਹੀ ਸੁਣਿਆ ਤੁਸੀਂ, ਧਰਮਿੰਦਰ ਜੀ ਦੇ ਪਿੰਡ ਪਹੁੰਚੇ ਹਾਂ, ਸਾਹਨੇਵਾਲ ਪੁਰਾਣਾ ਬਾਜ਼ਾਰ ਵਿਖੇ। ਤਾਂ ਬਿਲਕੁਲ ਉਹਨਾਂ ਦੇ ਘਰ ਦੇ ਨਜ਼ਦੀਕ ਖੜੇ ਹਾਂ, ਜਿਹੜਾ ਹਾਲਾਂਕਿ ਉਹਨਾਂ ਨੇ ਸੇਲ ਕਰ ਦਿੱਤਾ ਸੀਗਾ, ਪਰ ਜਿਹੜੀ ਧਰਮਿੰਦਰ ਜੀ ਦੀ ਸ਼ੁਰੂਆਤ ਹੈ ਉਹ ਇਸੇ ਪਿੰਡ ਸਾਹਨੇਵਾਲ ਤੋਂ ਹੋਈ ਹੈ। ਤਾਂ ਦੱਸ ਦਈਏ ਕਿ ਉਹਨਾਂ ਦਾ ਜਨਮ ਜਿਹੜਾ ਉਹ 8 ਦਸੰਬਰ 1935 ਨੂੰ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਸਾਹਨੇਵਾਲ ਵਿਖੇ ਹੁੰਦਾ, ਜਿੱਥੇ ਉਹਨਾਂ ਦਾ ਜਿਹੜਾ ਜਨਮ ਹੈ ਇੱਕ ਸਿੱਖ ਪਰਿਵਾਰ ਦੇ ਵਿੱਚ ਜਨਮ ਹੁੰਦਾ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਤਾਂ ਬਿਲਕੁਲ ਜਿਸ ਤਰੀਕੇ ਨਾਲ ਗੱਲ ਕਰ ਰਹੇ ਸੀ ਵੀ ਜਿਹੜਾ ਉਹਨਾਂ ਦਾ ਪੁਰਾਣਾ ਮਕਾਨ ਹੈ ਇਸ ਸਮੇਂ ਜਿਹੜਾ ਉਹ ਕਿਸੇ ਹੋਰ ਜਦੋਂ ਸੇਲ ਕਰਕੇ ਚਲੇ ਗਏ ਸੀ ਤਾਂ ਹੁਣ ਕਿਸੇ ਹੋਰ ਨੇ ਲਿਆ। ਤਾਂ ਬਿਲਕੁਲ ਆਂਟੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਤਲਬ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਸਾਨੂੰ ਜੀ ਹੋ ਗਏ ਹੋਣੇ 40-45 ਸਾਲ ਜੀ।
40-45 ਸਾਲ।
ਹਾਂਜੀ।
ਤੇ ਇਹ ਹੁਣ ਘਰ ਤੁਸੀਂ ਲਿਆ ਵਾਲਾ?
ਹਾਂਜੀ, ਅਸੀਂ ਲਿਆ।
ਅਸੀਂ ਲਿਆ।
ਹਾਂਜੀ, ਅਸੀਂ ਸਾਰਾ ਢਾਹ ਕੇ ਬਣਾਇਆ ਜੀ।
ਹੂੰ।
ਬਹੁਤ ਪੁਰਾਣਾ ਮਕਾਨ ਸੀ।
ਹੂੰ।
ਫਿਰ ਅਸੀਂ ਸਾਰਾ ਹੀ ਅਸੀਂ ਆਪ ਬਣਾਇਆ।
ਹੂੰ।
ਹਾਂਜੀ।
ਤੁਸੀਂ ਕਦੇ ਦੇਖਿਆ ਧਰਮਿੰਦਰ ਨੂੰ ਇੱਥੇ? ਮਤਲਬ ਹੂੰ।
ਹਾਂਜੀ, ਆਏ ਆਏ, ਹਾਂਜੀ, ਆਏ ਨੇ।
ਹੂੰ।
ਸਾਰੇ ਪ੍ਰਾਇਮਰੀ ਸਕੂਲ 'ਚ ਸਾਰੇ ਜਾ ਕੇ ਆਏ ਨੇ।
ਹੂੰ।
ਹਾਂ।
ਸਟੇਸ਼ਨ 'ਤੇ, ਪ੍ਰਾਇਮਰੀ ਸਕੂਲ 'ਚ, ਲੰਬੜਦਾਰ ਦੀ ਦੁਕਾਨ, ਸਾਰੇ ਜਾ ਕੇ ਆਏ ਨੇ, ਆਏ ਆ ਇਹ।
ਹੂੰ ਕਿਵੇਂ ਵੇਖਦੇ ਹੋ ਵੀ ਜਿਹੜਾ ਹਾਲੇ ਹੁਣ ਜਦੋਂ ਤੁਸੀਂ ਮਕਾਨ ਤੁਸੀਂ ਲੈ ਲਿਆ, ਪਰ ਫੇਰ ਵੀ ਕਿਤੇ ਨਾ ਕਿਤੇ ਨਾਮ ਧਰਮਿੰਦਰ ਦਾ ਹੀ ਵੱਜਦਾ ਵੀ ਧਰਮਿੰਦਰ ਦਾ ਪੁਰਾਣਾ ਘਰ ਇੱਥੇ ਸੀਗਾ?
ਹਾਂਜੀ, ਹੁਣ ਵੀ ਵੱਜਦਾ ਜੀ।
ਸਾਡੇ ਰਿਸ਼ਤੇਦਾਰ ਬਹੁਤ ਆਉਂਦੇ ਨੇ ਦੇਖਣ, ਕਹਿੰਦੇ ਭਲਵਿੰਦਰ ਦਾ ਘਰ ਦੇਖ।
ਹਾਂਜੀ, ਸਾਡੇ ਰਿਸ਼ਤੇਦਾਰ ਆਉਂਦੇ ਆ ਜੀ, ਸਾਰੇ ਆਉਂਦੇ ਨੇ।
ਹੂੰ
ਅਸੀਂ ਸਾਰੇ ਵੀ ਇੱਥੇ ਹੁਣ ਉਹਨਾਂ ਦਾ ਉਹ ਪੋਸਟ ਵੀ ਲਾਉਣਾ।
ਅੱਛਾ, ਲਾਉਣਾ ਪੋਸਟਰ।
ਹਾਂ, ਉਹ ਵੀ ਲਾਉਣਾ ਜੀ।
ਹੂੰ ਤੇ ਕਿਵੇਂ ਵੇਖਦੇ ਹੋ ਵੀ ਸਵੇਰ ਦੀਆਂ ਖਬਰਾਂ ਉੱਡ ਰਹੀਆਂ ਸੀਗੀਆਂ ਵੀ ਉਹ ਐਕਸਪਾਇਰ ਹੋ ਗਏ, ਪਰ ਫੇਰ ਖਬਰ ਆਈ ਹੈ ਵੀ ਨਹੀਂ ਠੀਕ ਨੇ, ਤਾਂ ਕਿਵੇਂ ਮੀਨਸ ਪਿੰਡ 'ਚ ਖੁਸ਼ਹਾਲੀ ਦੀ ਹੈਗੀ ਮਤਲਬ ਵੀ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਠੀਕ ਨੇ ਜੀ ਕਹਿੰਦੇ।
ਹੂੰ
ਹਾਂਜੀ, ਭਗਵਾਨ ਲੰਬੀ ਉਮਰ ਕਰੇ, ਠੀਕ ਹੀ ਰੱਖਣ ਜੀ।
ਹੂੰ ਤੇ ਉਹਨਾਂ ਦੇ ਮੀਨਸ ਜਿਹੜੇ ਬੱਚੇ ਨੇ ਉਹ ਵੀ ਕਹਿੰਦੇ ਇਸੇ ਘਰ 'ਚ ਜਿਹੜੇ ਬੌਬੀ ਦਿਓਲ ਨੇ, ਸੰਨੀ ਦਿਓਲ ਇੱਥੇ ਹੀ ਹੋਏ ਸੀਗੇ।
ਹਾਂਜੀ।
ਹਾਂ, ਇੱਥੇ ਦੇ ਜਨਮ ਆ ਉਹਨਾਂ ਦਾ।
ਹਾਂਜੀ ਹਾਂਜੀ, ਇੱਥੇ ਹੀ ਹੋਏ ਨੇ, ਇੱਥੇ ਹੀ ਦਾ ਜਨਮ ਹੈ ਜੀ ਉਹਨਾਂ ਦਾ।
ਹੂੰ ਹੂੰ ਅੱਛਾ, ਮੈਂ ਤੁਸੀਂ ਖੜਾਏ ਨੇ ਹੱਥਾਂ 'ਚ ਕਿਤੇ ਨਾ ਕਿਤੇ ਕਿ ਮਤਲਬ ਇਦਾਂ ਨਹੀਂ?
ਹਾਂ ਹਾਂ।
ਨਹੀਂ, ਤੁਹਾਡੇ ਵਰਗੇ, ਤੁਹਾਡੇ ਨਾਲੋਂ ਥੋੜੇ ਜਿਹੇ ਵੱਡੇ ਸੀਗੇ ਜਦ ਅਸੀਂ ਆਏ ਹਾਂ।
ਹੂੰ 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 ਅੱਛਾ, ਵੀ
ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਸੀ, ਦੇਖੇ ਨੇ,
ਦੇਖੇ ਨੇ ਤੁਸੀਂ?
ਦੇਖੇ ਨੇ ਜੀ,
ਦੇਖੇ ਨੇ।
ਹਾਂਜੀ, ਦੇਖੇ।
ਹਾਂਜੀ ਹਾਂਜੀ ਹਾਂਜੀ।
ਹੂੰ ਕਿ ਹੂੰ ਹੂੰ
ਧਰਮਿੰਦਰ ਆਇਆ ਜੀ, ਸਾਰਿਆਂ ਨੂੰ ਸਾਨੂੰ ਮਿਲ ਕੇ ਗਏ ਨੇ। ਹਾਂਜੀ।
ਹਾਂ, ਉੱਥੇ ਟਿੰਕੂ ਦੀ ਦੁਕਾਨ ਤੇ ਗੱਡੀ 'ਚ ਬੈਠੇ ਨੇ, ਮਿੱਟੀ ਚੁੰਮ ਕੇ ਆਏ, ਮੱਥੇ ਨੂੰ ਲਾਈ ਤਿੰਨ
ਹਾਂਜੀ। ਹਾਂ, ਹਲਾਈ
ਓਏ ਹੋਏ,
ਚਾਰ ਵਾਰੀ ਚੱਕ ਕੇ।
ਜੀ, ਹਾਂ ਹਾਂ, ਹਾਂਜੀ ਹਾਂਜੀ।
ਅੱਛਾ, ਇੰਨਾ ਇੰਨਾ ਮੋਹ ਸੀ ਆਪਦੀ ਮਿੱਟੀ ਦਾ ਨਾ।
ਹਾਂਜੀ, ਪ੍ਰਾਇਮਰੀ ਸਕੂਲ 'ਚ ਜਾ ਕੇ ਆਏ ਜੀ, ਸਾਰਿਆਂ ਨੂੰ ਮਿਲ ਕੇ ਆਏ ਆ ਜੀ।
ਹਾਂ, ਉੱਥੇ ਜਾ ਕੇ ਆਏ ਨੇ,
ਹੂੰ
ਸਾਰੇ ਪੁਲ 'ਤੇ ਜਾ ਕੇ ਆਏ ਨੇ, ਸਟੇਸ਼ਨ 'ਤੇ।
ਪੁਲ ਤੇ ਜਾ ਕੇ ਆਏ ਨੇ ਆਪਣੇ।
ਹਾਂ, ਕਿਵੇਂ ਵੇਖਦੇ ਹੋ ਵੀ ਇੱਕ ਪੁਰਾਣੀਆਂ ਜੜ੍ਹਾਂ ਨਾਲ ਜੁੜੇ ਰਹਿਣ ਵਾਲਾ ਜਿਹੜਾ ਕਲਾਕਾਰ ਹੈ ਨਾ, ਤੁਸੀਂ ਦੱਸਿਆ ਵੀ ਜਦੋਂ ਪਿੰਡ ਇੱਥੇ ਆਏ ਤੇ ਮਿੱਟੀ ਮੱਥੇ ਨਾਲ ਲਾਈ ਹੈ, ਵੀ ਉਹ ਸੱਭਿਆਚਾਰ ਨੂੰ ਇੱਕ ਰੱਖਣ ਵਾਲਾ ਕਹਿ ਲਓ ਜਾਂ ਇੱਕ
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਹਾਂ ਹਾਂ, ਇਹ ਤਾਂ ਹੈਗਾ
ਪਿੰਡ ਨਾਲ ਜੁੜੇ ਰਹਿਣ ਵਾਲਾ ਕਲਾਕਾਰ।
ਅਸੀਂ ਤਾਂ ਜੀ ਹੁਣ ਵੀ ਇਹੀ ਚਾਹੁੰਦੇ ਹਾਂ ਵੀ ਬਹੁਤ ਜ਼ਿਆਦਾ ਲੰਬੀ ਉਮਰ ਉਹਨਾਂ ਦੀ ਹੋਣੀ ਚਾਹੀਦੀ ਹੈ।
ਬੱਚਾ।
ਹੂੰ ਕਰਦੇ ਹੋ ਦੁਆ ਵੀ ਇੱਥੇ ਵਾਪਸ ਆਉਣ, ਤੁਹਾਨੂੰ ਮਿਲ ਕੇ ਜਾਣ?
ਹਾਂਜੀ। ਹਾਂ ਹਾਂ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ,
ਹਾਂ, ਮਿਲ ਕੇ ਜਾਣ, ਹਾਂ।
ਹੂੰ ਹੂੰ
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਅਸੀਂ ਤਾਂ ਇਹ ਵੀ ਸੋਚਦੇ ਤੇ ਵੀ ਸ਼ਾਇਦ ਉਰੇ ਹੀ ਲਿਆਉਣਾ ਅੱਜ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਇਹ
ਅੱਛਾ ਅੱਛਾ।
ਇਹ ਤੇਰੀ ਗੱਲ
ਹਾਂ,
ਵੀ ਸੋਚਦੇ।
ਸੁਣੀ ਆਹ ਉਈਓ ਵਿਚਾਰੇ ਨੂੰ ਉਹਨੂੰ ਮਾਰੀ ਜਾਂਦੇ, ਕੁੜੀ
ਨਹੀਂ ਨਹੀਂ,
ਨਹੀਂ, ਠੀਕ ਹੈ, ਠੀਕ ਹੈ।
ਨੇ ਤਾਂ ਪੋਸਟ ਪਾਈ ਵੀ ਆ, ਕਹਿੰਦੀ ਮੇਰੇ ਪਾਪਾ ਨੂੰ ਉਈਓ ਮਾਰੀ ਜਾਂਦੇ ਆ ਕਹਿੰਦੇ।
ਹਾਂਜੀ ਉਹੀ, ਹਾਂ ਬਿਲਕੁਲ, ਅਸੀਂ ਉਹੀ ਗੱਲ ਕਰਦੇ ਹਾਂ ਵੀ ਪਹਿਲਾਂ ਕਿਤੇ ਅਫਵਾਹ ਉੱਡ ਰਹੀ ਸੀਗੀ ਵੀ।
ਹਾਂ, ਇਹ ਤਾਂ 10 ਦਿਨ ਹੋ ਗਏ ਉਈਓ ਹੀ ਪੋਸਟਾਂ ਪਾਈ ਜਾਂਦੇ ਆ ਲੋਕੀ, ਉਈਓ ਹੀ ਬਿਨਾਂ ਮਤਲਬ ਤੋਂ ਪੋਸਟ ਪਾਈ ਜਾਂਦੇ ਮੇਰੇ ਪਾਪਾ।
ਠੀਕ ਨੇ ਵੀ।
ਹਾਂ ਬਿਲਕੁਲ ਠੀਕ ਹੈ ਜੀ।
ਹਾਂ, ਕਹਿੰਦੇ ਠੀਕ ਹੈ, ਬਿਲਕੁਲ ਠੀਕ ਹੈ, ਕਹਿੰਦੇ ਹਜੇ ਨਹੀਂ।
ਹਾਂ, ਪਿੰਡ ਵਿਖੇ ਖੜੇ ਹਾਂ ਜਿੱਥੇ ਸਾਹਨੇਵਾਲ, ਜਿੱਥੋਂ ਉਹਨਾਂ ਦੀ ਸ਼ੁਰੂਆਤ ਹੋਈ ਹੈ, ਜਨਮ ਉਹਨਾਂ ਦਾ ਇਸ ਪਿੰਡ ਦਾ ਹੈ। ਤੇ ਜਦੋਂ ਸ਼ੁਰੂਆਤ ਜਿਹੜੀ ਇੱਥੋਂ ਹੋਈ ਹੈ ਕਲਾਕਾਰੀ ਦੀ ਜੇਕਰ ਗੱਲ ਕਰੀਏ ਤਾਂ ਬੜਾ ਸ਼ੌਂਕ ਜਿਹੜਾ ਉਹਨਾਂ ਨੂੰ ਸੀਗਾ ਕਲਾਕਾਰੀ ਦਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਦਲੀਪ ਕੁਮਾਰ ਦੇ ਬਹੁਤ ਵੱਡੇ ਫੈਨ ਸੀਗੇ ਆਪਣਾ ਜਿਹੜੇ ਧਰਮਿੰਦਰ ਜੀ, ਤਾਂ ਉਹਨਾਂ ਨੂੰ ਦੇਖਦੇ ਹੋਏ ਜਿਹੜਾ ਉਹ ਉਹਨਾਂ ਦਾ ਰੁਝਾਨ ਜਿਹੜਾ ਉਹ ਫਿਲਮ ਇੰਡਸਟਰੀ ਵੱਲ ਪਿਆ, ਉਹਨਾਂ ਨੂੰ ਦਿਲਚਸਪੀ ਹੋਈ ਹੈ ਕਿ ਜਿਹੜੀ ਉਹ ਅਦਾਕਾਰ ਬਣਨ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਹੜੀ ਉਹਨਾਂ ਦੀ ਪਹਿਲੀ ਸਫਲਤਾ ਹੈ ਤਾਂ ਬਾਲੀਵੁੱਡ ਦੇ ਵਿੱਚ ਉਹ, ਤਾਂ ਉਹਨਾਂ ਦੀ ਪਹਿਲੀ ਫਿਲਮ ਜਿਹੜੀ ਹੈ 1960 ਵਿੱਚ ਦਿਲ ਵੀ ਤੇਰਾ ਹਮ ਵੀ ਤੇਰੇ ਨਾਮ ਦੀ ਜਿਹੜੀ ਆ ਫਿਲਮ ਆਈ ਸੀ, ਤੇ ਜਿਸ ਦੇ ਵਿੱਚ ਉਹਨਾਂ ਦੀ ਅਦਾਕਾਰੀ ਦੀ ਸ਼ੁਰੂਆਤ ਕੀਤੀ ਸੀ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਦੋਂ ਸਫਲਤਾ ਉਹਨਾਂ ਦੀ ਸ਼ੁਰੂ ਹੋਈ ਹੈ ਤਾਂ ਆਈ ਮਿਲਨ ਕੀ ਬੇਲਾ ਜਿਹੜੀ 1964 ਦੇ ਵਿੱਚ ਜਿਹੜੀ ਫਿਲਮ ਆਈ ਸੀ, ਤਾਂ ਉਸ ਤੋਂ ਜਿਹੜੀ ਉਹਨਾਂ ਦੀ ਉਹ ਸਫਲਤਾ ਉਹਨਾਂ ਨੂੰ ਮਿਲਣੀ ਸ਼ੁਰੂ ਹੋਈ ਹੈ। ਅਨੁਪਮਾ ਫਿਲਮ ਆਈ ਜਿਹੜੀ 1966 ਦੇ ਵਿੱਚ ਆਈ, ਤਾਂ ਬੰਦੀਨੀ 1963 ਦੇ ਵਿੱਚ। ਤਾਂ ਇਹ ਫਿਲਮਾਂ ਕੁਝ ਐਸੀਆਂ ਨੇ ਰੋਮਾਂਟਿਕ ਡਰਾਮਾ ਅਤੇ ਇਦਾਂ ਦੀਆਂ ਫਿਲਮਾਂ ਜਦੋਂ ਧਰਮਿੰਦਰ ਜੀ ਨੇ ਕੀਤੀਆਂ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਨਾਮ ਜਿਹੜਾ ਉਹ ਕਾਫੀ ਸੁਰਖੀਆਂ ਦੇ ਵਿੱਚ ਆਇਆ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸਦੀ ਕਿ ਹੀ ਮੈਨ ਬਣਨ ਦੀ ਕਹਾਣੀ ਕਿੱਥੋਂ ਆਂਦਾ। ਹੀ ਮੈਨ ਉਹ ਇਦਾਂ ਬਣੇ ਕਿ ਜਦੋਂ ਧਰਮਿੰਦਰ ਜੀ ਨੇ ਬਾਲੀਵੁੱਡ ਦਾ ਖਿਤਾਬ ਉਹਨਾਂ ਨੂੰ, ਉਹਨਾਂ ਦੀ ਜਿਹੜੀ ਫਿਜ਼ੀਕ ਸੀਗੀ, ਸਰੀਰ ਪੱਖੋਂ ਕਹਿ ਲਓ ਜਾਂ ਪਰਸਨੈਲਿਟੀ ਵੱਲੋਂ ਕਹਿ ਲਓ, ਤਾਂ ਉਹਨਾਂ ਦਾ ਜਿਹੜਾ ਉਹ ਹੀ ਮੈਨ ਦਾ ਜਿਹੜਾ ਨਾਮ ਦਿੱਤਾ ਗਿਆ। ਤਾਂ ਜਦੋਂ ਐਕਸ਼ਨ ਜਿਹੜੇ ਕਲਾਕਾਰ ਸੀਗੇ, ਐਕਸ਼ਨ ਦੇ ਵਿੱਚ ਕਾਫੀ ਮਾਹਰ ਸੀਗੇ। ਤਾਂ ਜਿਵੇਂ ਕਿ ਤੁਹਾਡੇ ਨਾਲ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰ ਸੀ ਕਿ 1966 ਦੇ ਵਿੱਚ ਜਿਹੜੀ ਉਹਨਾਂ ਦੀ ਫਿਲਮ ਆਈ ਸੀ ਫੂਲ ਔਰ ਪੱਥਰ, ਜਿੱਥੇ ਉਹ ਪਹਿਲੀ ਵਾਰੀ ਜਿਹੜੇ ਨੇ ਸ਼ਰਟਲੈਸ ਉਹਨਾਂ ਨੇ ਉਹ ਜਿਹੜੀ ਇੱਕ ਕਹਿ ਲਓ ਐਂਟਰੀ ਦਿੱਤੀ ਸੀ, ਕਿਉਂਕਿ ਉਸ ਸਮੇਂ ਦੇ ਵਿੱਚ ਇਹ ਚੀਜ਼ ਬਿਲਕੁਲ ਵੀ ਆਮ ਜਿਹੜੀ ਆ ਉਹ ਨਹੀਂ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਫਿਜ਼ੀਕ ਦੇ ਨਾਲ ਦੇਖਦੇ ਹੋਏ ਜਿਹੜਾ ਉਹਨਾਂ ਨੂੰ ਨਾਮ ਜਿਹੜਾ ਉਹ ਹੀ ਮੈਨ ਦਾ ਨਾਮ ਮਿਲਿਆ। ਤਾਂ ਬਿਲਕੁਲ ਉਹਨਾਂ ਦੇ ਹੁਣ ਇਸ ਸਮੇਂ ਜਿਸ ਤਰ੍ਹਾਂ ਦੱਸਿਆ ਕਿ ਪਿੰਡ ਦੇ ਵਿੱਚ ਖੜ੍ਹੇ ਆ ਜਿੱਥੋਂ ਉਹਨਾਂ ਨੇ ਵਿੱਦਿਆ ਲਈ ਹੈ, ਜਿਹੜਾ ਗਿਆਨ ਜਿਹੜਾ ਉਹਨੇ ਇੱਥੋਂ ਇਸ ਪਿੰਡ ਤੋਂ ਲਿਆ। ਤਾਂ ਬਿਲਕੁਲ ਜਦੋਂ ਉਹਨਾਂ ਦੀ ਸ਼ੁਰੂਆਤ ਹੋਈ ਹੈ ਤਾਂ ਇਸ ਪਿੰਡ ਤੋਂ ਹੋਈ ਹੈ, ਪਿੰਡ ਸਾਹਨੇਵਾਲ ਵਿਖੇ ਹੋਈ ਹੈ। ਤਾਂ ਉਹਨਾਂ ਦੇ ਨਾਲ ਸਾਥੀ ਵੀ ਕਈ ਇੱਥੇ ਮੌਜੂਦ ਨੇ, ਗੱਲਬਾਤ ਕਰਨ ਦੀ ਜ਼ਰੂਰ ਉਹਨਾਂ ਨਾਲ ਕੋਸ਼ਿਸ਼ ਕਰਾਂਗੇ ਵੀ ਕਿਵੇਂ ਦਾ ਇਸ ਪਿੰਡ ਦੇ ਵਿੱਚ ਉਹਨਾਂ ਦਾ ਸੀਗਾ ਜਦੋਂ ਇੱਥੇ ਆਉਂਦੇ ਹੁੰਦੇ ਸੀਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਧਰਮਿੰਦਰ ਦੇ ਪਿੰਡ ਵਿਖੇ ਖੜੇ ਆ ਜਿੱਥੇ ਕਾਫੀ ਖਬਰਾਂ ਵੀ ਉੱਡ ਰਹੀਆਂ ਸੀਗੀਆਂ, ਲੋਕ ਚਿੰਤਾ ਦੇ ਵਿੱਚ ਵੀ ਆ ਗਏ ਸੀਗੇ, ਪਰ ਹੁਣ ਜਿਹਦਾ ਪਤਾ ਲੱਗਿਆ ਵੀ ਠੀਕ ਨੇ, ਉਹਨਾਂ ਦੀ ਘਰ ਵੱਲੋਂ ਪੋਸਟ ਪਾਈ ਗਈ ਹੈ, ਤਾਂ ਕਿਵੇਂ ਵੇਖਦੇ ਹੋ ਵੀ ਸੰਤੁਸ਼ਟੀ ਜੀ ਹੋਈ ਹੈ ਮਨ ਨੂੰ ਵੀ ਠੀਕ ਨੇ?
ਦੇਖੋ, ਅੱਜ ਪਹਿਲਾਂ ਤਾਂ ਕਾਫੀ ਆ ਰਿਹਾ ਸੀ ਵੀ ਬਾਰ-ਬਾਰ ਬਈ ਡੈਥ ਹੋ ਗਈ ਉਹਨਾਂ ਦੀ, ਡੈਥ ਹੋ ਗਈ, ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਮਿਸੇਜ ਦਾ ਵੀ ਆਇਆ, ਹੇਮਾ ਮਾਲਿਨੀ ਦਾ ਵੀ ਆਇਆ ਤੇ ਈਸ਼ਾ ਦਿਓਲ ਦਾ ਆਇਆ ਵੀ ਤੁਸੀਂ ਇਹ ਜਿਹੜੀਆਂ ਹੈਗੀਆਂ ਨੇ ਵੀ ਤੁਸੀਂ ਨਾ ਇਹ ਅਫਵਾਹਾਂ ਉਡਾਓ, ਇਹ ਠੀਕ ਨਹੀਂ ਹੈਗੀਆਂ।
ਹੂੰ ਹੂੰ
ਤੇ ਅਸੀਂ ਤਾਂ ਕਹਿੰਦੇ ਹਾਂ ਉਹਨਾਂ ਦੀ ਉਮਰ ਇੰਨੀ ਲੰਬੀ ਹੋ ਜਾਵੇ ਬਹੁਤ ਜ਼ਿਆਦਾ, ਬਸ ਅਸੀਂ ਦੱਸ ਨਹੀਂ ਸਕਦੇ ਵੀ ਸਾਡੀ ਵੀ ਉਮਰ ਲੱਗ ਜਾਵੇ ਉਹਨਾਂ ਨੂੰ, ਉਹ ਠੀਕ ਹੋ ਜਾਣ। ਸਾਡੇ ਤਾਂ ਇੱਕ ਤਾਜ ਨੇ ਸਾਹਨੇਵਾਲ ਦੇ।
ਹੂੰ
ਬਾਕੀ ਉਹਨਾਂ ਦੇ ਡੈਡੀ ਸੀਗੇ ਸਕੂਲ 'ਚ ਪੜ੍ਹਾਉਂਦੇ, ਮੇਰੇ ਦਾਦਾ ਜੀ ਦੇ ਨਾਲ ਹੀ ਇਕੱਠੇ ਪੜ੍ਹਾਉਂਦੇ ਸੀ।
ਹੂੰ ਅੱਛਾ ਜੀ।
ਇਹਨਾਂ ਦੇ ਜਿਹੜੇ ਫਾਦਰ ਸੀਗੇ ਚੌਥੀ ਕਲਾਸ ਨੂੰ ਪੜ੍ਹਾਉਂਦੇ ਸੀ ਕੇਵਲ ਕ੍ਰਿਸ਼ਨ ਜੀ, ਮੇਰੇ ਦਾਦਾ ਜੀ ਸ਼ੇਰਦਾਸ ਜੀ ਇਕੱਠੇ ਹੀ ਰਹੇ ਨੇ ਇੱਥੇ ਇਸੇ ਸਕੂਲ 'ਚ।
ਹੂੰ ਹੂੰ ਮਤਲਬ ਤੁਹਾਡੀ ਪਰਿਵਾਰਿਕ ਲਿਹਾਜ਼ ਵੀ ਕਿਤੇ ਨਾ ਕਿਤੇ ਹੈ।
ਤੇ ਸਾਡੇ ਤਾਂ ਬਹੁਤ, ਅਸੀਂ ਤਾਂ ਇੱਥੇ ਜਾਂਦੇ ਵੀ ਨੇ, ਬੰਬੇ ਵੀ ਜਾਂਦੇ ਨੇ ਇਸ ਤਰ੍ਹਾਂ, ਸਾਡਾ ਰਿਲੇਸ਼ਨ ਹੀ ਇੱਥੋਂ ਤੱਕ ਕੀ ਦੱਸਾਂ ਮੈਂ, ਧਰਮਿੰਦਰ ਦੇ ਫਾਦਰ ਨੇ ਮੇਰੀ ਮਦਰ ਦੀ ਮੈਰਿਜ, ਮੇਰੇ ਜਿਹੜੇ ਨਾਨਾ ਜੀ ਸੀਗੇ ਇੱਥੇ ਕੰਪਾਊਂਡਰ ਸੀ ਹਸਪੀਟਲ 'ਚ।
ਹੂੰ ਹੂੰ ਅੱਛਾ ਜੀ।
ਧਰਮਿੰਦਰ ਦਾ ਡੈਡੀ ਤੇ ਕੇਵਲ ਕ੍ਰਿਸ਼ਨ ਤੇ ਧਰਮਿੰਦਰ ਦੇ ਫਾਦਰ ਤੇ ਮੇਰੇ ਦਾਦਾ ਜੀ ਇਕੱਠੇ, ਇਹਨਾਂ ਦੀ ਤਿਗੜੀ ਸੀ, ਤਿੰਨਾਂ ਦੀ ਦੋਸਤੀ ਸੀਗੀ। ਉਹ ਮੇਰੇ ਦਾਦਾ ਜੀ ਮੇਰੀ ਨਾਨਾ ਜੀ ਨੂੰ ਕਹਿਣ ਲੱਗੇ ਕੇਵਲ ਕਿਸ਼ਨ ਜੀ ਵੀ ਐਂ ਕਰਕੇ ਵੀ ਮੁੰਡਾ ਹੈਗਾ ਵੀ ਮੇਰੇ ਨਾਲ ਟੀਚਰ ਰਹੇਗਾ, ਉਹਨਾਂ ਦਾ ਲੜਕਾ, ਤੁਹਾਨੂੰ ਵੀ ਆਪਾਂ ਮੈਰਿਜ ਕਰਾ ਦਈਏ।
ਹੂੰ
ਉਹਨਾਂ ਨੇ ਮੈਰਿਜ ਕਰਵਾਤੀ। ਧਰਮਿੰਦਰ ਨੇ ਜੁੱਤੀ ਨਹੀਂ ਚੁੱਕਣ ਦਿੱਤੀ। ਮੇਰੀ ਮੰਮੀ 1 ਸਾਲ ਛੋਟੀ ਸੀ ਧਰਮਿੰਦਰ ਤੋਂ, 1 ਸਾਲ ਦਾ ਫਰਕ ਸੀ। ਕਹਿੰਦੇ ਜਦੋਂ ਵਿਆਹ ਦੇ ਵਿੱਚ ਇਕੱਠੇ ਹੋਏ ਤੇ ਇਹਨੇ ਜੁੱਤੀ ਨਹੀਂ ਚੁੱਕਣ ਦਿੱਤੀ ਧਰਮਿੰਦਰ ਨੇ। ਅੱਗੇ ਆ ਗਿਆ, ਕਹਿੰਦਾ ਭੈਣ ਮੈਂ ਜੁੱਤੀ ਨਹੀਂ ਚੁੱਕਣ ਦੇਣੀ।
ਹੂੰ
ਇਹ ਗੱਲ ਦੇਖ ਲਓ ਤੁਸੀਂ, ਬਹੁਤ ਵੱਡੀ ਗੱਲ ਆ, 1 ਸਾਲ ਦਾ ਹੀ ਫਰਕ ਸੀ ਇਹਦਾ। ਤੇ ਸਾਡੇ ਤਾਂ ਬਹੁਤ ਕਲੋਜ਼ ਸੀ। ਅੱਜ ਜਦੋਂ ਹੁਣ 2005 'ਚ ਇੱਥੇ ਧਰਮਿੰਦਰ ਜੀ ਆਏ ਨੇ, ਤੇ ਮਦਰ ਮੈਨੂੰ ਕਹਿੰਦੇ ਵੀ ਇਹ ਮਿਲ ਕੇ ਆਉਣਾ, ਧਰਮਿੰਦਰ ਆਇਆ, ਦੇਖੀ ਕਿਵੇਂ ਮਿਲੂ।
ਹੂੰ
ਮੈਂ ਕਿਹਾ ਵੀ ਉਹਨੇ ਉੱਥੇ ਜਾਣ ਨਹੀਂ ਦੇਣਾ ਵੀ ਰਸ਼ ਬਹੁਤ ਆ। ਤੇ ਮਦਰ ਨੂੰ ਮੇਰੇ ਫੋਟੋ ਵੀ ਅੱਜ ਮੇਰੇ ਘਰ ਪਈ ਆ।
ਹੂੰ।
ਧਰਮਿੰਦਰ ਮਿਲਿਆ ਅੰਦਰੋਂ, ਕਹਿੰਦਾ ਵੀ ਮੈਨੂੰ ਸਿਰਫ 5 ਮਿੰਟ ਦੇ ਦਿਓ ਵੀ ਮੈਂ ਅੱਗੇ ਬਾਹਰ ਮੇਰੀ ਭੈਣ ਖੜੀ ਆ। ਇਹੀ ਵਰਡਿੰਗ ਸੀ ਉਹਨਾਂ ਦੀ, ਨਿਊਜ਼ 'ਚ ਵੀ ਆ, ਪੇਪਰਾਂ 'ਚ ਵੀ ਆਇਆ। ਤੇ ਆਇਆ ਬਾਹਰ ਤੇ ਦੁਨੀਆ ਬਹੁਤ ਖੜੀ, ਤੇ ਅੱਜ ਆਉਂਦਾ ਹੀ ਜੱਫੀ ਪਾ ਕੇ ਭਾਵੁਕ ਹੋ ਗਿਆ।
ਓਏ ਹੋਏ।
ਕਹਿੰਦਾ ਰਾਜ, ਕਹਿੰਦਾ ਉਹ ਅੰਦਰ ਨਹੀਂ ਜਾਣੀ, ਹੋ ਗਿਆ।
ਹਾਂ।
ਸਰ ਉਹਦੀ ਬਹੁਤ ਜ਼ਿਆਦਾ ਸਾਡੇ ਕਲੋਜ਼ ਸੀਗੇ। ਅਸੀਂ ਤਾਂ 92 ਚ ਮਦਰ ਮੇਰੇ ਉੱਥੇ ਗਏ ਬੰਬੇ, ਤੇ ਕੇਵਲ ਕ੍ਰਿਸ਼ਨ ਜੀ ਜਰ ਫਿਲਮ ਬਣ ਰਹੀ ਸੀ ਇਹਦੀ ਸੰਨੀ ਦਿਓਲ ਦੀ, ਤੇ ਇਹ ਸ਼ੂਟਿੰਗ ਤੇ ਸੀਗੇ ਇਹ ਸਨੀ ਆਪਣੇ ਧਰਮਿੰਦਰ ਜੀ।
ਹੂੰ।
ਜਦੋਂ ਆਏ ਤਾਂ ਕੇਵਲ ਕ੍ਰਿਸ਼ਨ ਜੀ ਕਹਿੰਦੇ ਬਈ ਧਰਮਿੰਦਰ, ਕਹਿੰਦੇ ਪਛਾਣ ਇਹ ਕੌਣ ਆ?
ਹਾਂ।
ਕਹਿੰਦਾ ਭੈਣ ਜੀ ਨੇ ਰਾਜ, ਦੇਖ ਲਓ ਕਿੰਨੇ ਸਾਲਾਂ ਬਾਅਦ ਉਹ ਬੰਦੇ ਨੇ। ਕੇਵਲ ਕ੍ਰਿਸ਼ਨ ਜੀ ਕਹਿੰਦੇ ਵੀ 6 ਭੈਣਾਂ ਤੁਸੀਂ, ਮੈਂ ਭੁੱਲਿਆ, ਸਾਡੇ ਨਾਨਾ ਜੀ ਨਾਲ ਸਾਡੇ ਤਾਂ ਬਹੁਤ ਹੀ ਕਲੋਜ਼ ਸੀਗੇ, ਬਹੁਤ ਜ਼ਿਆਦਾ।
ਮੇਰੇ ਫਾਦਰ ਨਾਲ ਬਹੁਤ ਸੀ। ਆਹ ਦੇਖੋ ਫੋਟੋ ਦਿਖਾਉਣਾ ਮੈਂ, 2011 ਦੀ ਫੋਟੋ ਹੈ ਇਹ।
ਹੂੰ, ਦਿਖਾਇਓ ਜੀ।
ਤੇ ਇਹ ਅਸੀਂ ਭੰਬੋਰੇ ਗਏ ਸੀਗੇ, ਇਹਨਾਂ ਦੀ ਸ਼ੂਟਿੰਗ ਚੱਲਦੀ ਸੀ, ਤਾਂ ਸਾਨੂੰ ਪਤਾ ਲੱਗ ਗਿਆ ਇਦਾਂ ਹੀ। ਹੁਣ ਜਿੱਦਾਂ ਸਾਡੀ ਰਿਸ਼ਤੇ ਸਾਡੇ, ਇਹ ਮੇਰੇ ਬੂਆ ਦਾ ਬੇਟਾ, ਸਾਡੀ ਗੱਲ ਗੁੱਲ ਚੱਲਦੀ ਰਹਿੰਦੀ ਸੀ ਵੀ ਉਹਨਾਂ ਨੇ ਆਉਣਾ।
ਹਾਂ।
ਉਹ ਕਹਿੰਦੇ ਆਉਣਾ ਤਾਂ ਮਤਲਬ ਇੱਕ ਹੀਰੋ ਦੇ ਹਿਸਾਬ ਸੀ ਤੋਂ ਇਲਾਵਾ ਜਿਹੜੇ ਪਰਿਵਾਰਕ ਸਾਂਝ ਵੀ ਸੀ ਤਾਂ ਪਤਾ ਲੱਗ ਜਾਂਦਾ ਸੀ ਵੀ ਆਉਣਾ ਉਹਨਾਂ ਨੇ।
ਹਾਂ, ਬਿਲਕੁਲ।
ਇਹ ਕਹਿੰਦੇ ਵੀ ਭੰਬੋਰੇ ਆਪਾਂ ਚੱਲਾਂਗੇ। ਤੇ ਫਿਰ ਮੇਰੀ ਮਾਸੀ ਦਾ ਬੇਟਾ, ਉਹਨੂੰ ਨਾਲ ਲਿੱਤਾ। ਫਾਦਰ ਮਿਲਿਆ ਨੂੰ ਮੇਰੇ ਨੂੰ 55 ਸਾਲ ਹੋ ਗਏ ਸੀ ਉਹਨਾਂ ਨੂੰ, ਦੇਖ ਲਓ 55 ਸਾਲ ਬਾਅਦ ਅਸੀਂ ਮੇਰੇ ਫਾਦਰ ਨੂੰ ਬਹੁਤ ਔਖਾ ਤਿਆਰ ਕੀਤਾ।
ਹੂੰ।
ਤੇ ਫਾਦਰ ਨੇ ਮੇਰੇ ਦਾਦਾ ਜੀ ਦੀ ਫੋਟੋ ਕੱਢੀ, ਕਹਿੰਦੇ ਉਹਨੇ ਕਿੱਥੇ ਪਛਾਣਨਾ ਮੈਨੂੰ। ਉਹ ਕਹਿੰਦੇ ਆਹ ਫੋਟੋ ਲੈ ਕੇ ਚੱਲ।
ਹਾਂ।
ਉਹ ਦੇਖ ਲਓ ਕੈਮਰੀ ਗੱਡੀ 'ਚੋਂ ਜਦੋਂ ਨਿਕਲੇ, ਅਸੀਂ ਬਾਹਰ ਖੜੇ ਕਿਉਂਕਿ ਮੀਡੀਆ ਬਹੁਤ ਸੀ, ਉਹ ਵੈਸੇ ਲੋਕੀ ਬਹੁਤ ਆਏ ਹੋਏ ਸੀ।
ਹੂੰ।
ਕਹਿੰਦੇ ਬਸ ਇੰਨੀ ਕੁ ਫੋਟੋ, ਬਸ ਇੰਨੀ ਕੁ ਐਂ ਕੱਢੀ ਆ। ਉਸੇ ਵਕਤ ਗੱਡੀ ਰੋਕੀ, ਆ ਕੇ ਜੱਫੀ ਪਾ ਕੇ 5 ਮਿੰਟ ਜੱਫੀ ਨਹੀਂ ਛੱਡੀ। ਕਹਿੰਦੇ ਮੀਡੀਆ ਨੂੰ ਕਹਿੰਦੇ ਸਾਰੇ ਪਿੱਛੇ ਹੋ ਜਾਓ, ਕਹਿੰਦੇ ਮੇਰਾ ਦੋਸਤ 55 60 ਸਾਲ ਬਾਅਦ, ਇੰਨਾ ਵੀ ਪਤਾ ਹੀ 55 ਸਾਲ ਮਿਲ ਰਹੇ ਹਾਂ ਸਾਨੂੰ, ਅਸੀਂ ਤਾਂ ਬਸ ਹਿਸਾਬ ਲਾਇਆ ਸੀ।
ਬਈ ਹਾਂ, ਵੀ ਕਿਵੇਂ ਵੇਖਦੇ ਹੋ ਹਨਾ ਵੀ ਇੱਕ ਐਡਾ ਵੱਡਾ ਕਲਾਕਾਰ ਹੋ ਕੇ ਵੀ ਉਹ ਉਸਨੂੰ ਯਾਰੀ ਦੀ ਲਿਹਾਜ਼ ਪਤਾ ਸੀ ਵੀ ਕਿਵੇਂ ਪੁਗਾਉਣੀ ਆ ਵੀ।
ਦੇਖੋ ਕਿਵੇਂ, ਦੇਖ ਲਓ, ਹਾਂ ਐਡਾ ਵੱਡਾ ਸਟਾਰ। ਫਿਰ ਹਾਂ ਯਾਦ ਸੀ, ਹਾਂ ਯਾਰ ਪੂਰੀ ਲਿਹਾਜ਼। ਫੇਰ ਕਹਿੰਦਾ ਅੰਦਰ ਆ, ਕਹਿੰਦਾ ਐ ਨਹੀਂ। ਅੱਛਾ ਮੈਂ ਕਿਤੇ ਮਾੜਾ ਰਹਿ ਗਿਆ ਪਿੱਛੇ, ਦਰਵਾਜ਼ਾ ਬੰਦ ਕਰੇ ਤੇ ਡੈਡੀ ਨੇ ਕਿਤੇ ਕਹਿਤਾ ਮੇਰੇ ਨੇ, ਕਹਿੰਦੇ ਵੀ ਭਾਈ ਮੁੰਡਾ ਆਇਆ ਹੋਇਆ, ਨਾਮ ਦੱਸ, ਕਹਿੰਦੇ ਉਹਦਾ ਕੀ ਆ, ਕਹਿੰਦੇ ਹਨੀ ਆ ਨਾਮ।
ਹੂੰ।
ਬਾਹਰ ਆ ਕੇ ਹਾਕਾਂ ਆਪ ਮਾਰਨ, ਉਹ ਹਨੀ ਕਿੱਥੇ ਆ ਵੀ ਹਨੀ ਕਿੱਥੇ। ਮੈਂ ਸਾਹਿਬ ਮੈਂ ਕਿਹਾ ਵੀ ਮੇਰੇ ਲਈ ਕਿੱਡੀ ਵੱਡੀ ਗੱਲ ਸੀਗੀ ਯਾਰ ਵੀ ਧਰਮਿੰਦਰ ਹੀ ਮੇਰਾ ਨਾਂ ਲੈ ਕੇ ਆਇਆ ਵਾ। ਅੰਦਰ ਆ, ਅੰਦਰ ਆ, ਦਰਵਾਜ਼ਾ ਬੰਦ ਕੀਤਾ, ਕਹਿੰਦੇ ਕੁਰਸੀਆਂ ਲਿਆਓ ਓਏ।
ਹਾਂ।
ਕੁਰਸੀਆਂ ਲਾ ਕੇ ਮੈਂ ਕਹਿੰਦਾ 1 ਘੰਟਾ ਅਸੀਂ ਬੈਠੇ ਰਹੇ, ਪੁਰਾਣੀਆਂ ਗੱਲਾਂ ਲੈ ਕੇ ਬੈਠੇ।
ਓਏ।
ਕਹਿੰਦਾ ਮੈਂ ਨਾ ਸਾਲਾ ਬਟਨ ਕਹਿੰਦੇ ਉੱਪਰ ਥੱਲੇ ਲਾ ਦਿੰਦਾ ਸੀ ਜਾਣ ਕੇ, ਮੈਨੂੰ ਤੈਨੂੰ ਯਾਦ ਆ ਪੁੱਤ ਪੁਰਾਣੇ ਜਿੱਦਾਂ। ਚਲੋ ਸਾਰੇ ਅਸੀਂ ਬੈਠੇ ਰਹੇ ਗੱਲਾਂ ਬਾਤਾਂ, ਪੂਰਾ ਰਜਾਇਆ, ਮਤਲਬ ਐਂ ਨਹੀਂ ਹੈ ਵੀ ਮੇਰੀ ਸ਼ੂਟਿੰਗ ਆ, ਉਹ ਕਰਨ ਬਲਕਿ ਸਟਾਫ ਵਾਲੇ ਵੀ ਚਲੋ ਜੀ ਚਲੋ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਇਹਨੇ ਕਹਿੰਦਾ ਰੋਜ਼ ਮਿਲਣਾ ਮੈਨੂੰ, ਇੰਨੇ ਸਾਲ ਬਾਅਦ ਹੁਣ ਮਿਲਿਆ ਨਾ, ਇਹਨੇ ਬੰਬੇ ਆਉਣਾ।
ਹਾਂ ਹਾਂ।
ਕਹਿੰਦਾ ਇੱਦਾਂ ਸੁਭਾਅ ਵੀ ਪਤਾ ਸੀ, ਇਹਨੇ ਬੰਬੇ ਨਹੀਂ ਆਉਣਾ, ਕਹਿੰਦਾ ਇੱਥੇ ਹੀ ਆ, ਇਹਨੇ ਇੱਥੇ ਹੀ ਰਹਿਣਾ, ਇਹਨੇ ਕਹਿਣਾ ਵੀ ਤੂੰ ਮਿਲ ਲਿਆ ਆ ਕੇ।
ਹੂੰ। ਵੀ ਸ਼ੂਟਿੰਗ ਨੂੰ ਪਰਾਂ ਕਰਕੇ ਵੀ ਜਿਹੜੇ ਪੁਰਾਣੇ ਸਾਥੀ ਜਿਨ੍ਹਾਂ ਨਾਲ ਕਹਿ ਲਓ ਸ਼ੁਰੂਆਤ ਹੋਈ ਉਹਨਾਂ ਦੀ।
ਹਾਂ ਹਾਂ ਪਰਾਂ ਕਰਤਾ। ਹਾਂ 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 ਮੇਰੇ ਡੈਡੀ ਦੀ ਜਦੋਂ ਮੈਰਿਜ ਹੋਈ ਸੀ ਤਾਂ ਮੇਰੇ ਡੈਡੀ ਦੱਸਦਾ ਵੀ ਉਦੋਂ ਇਹਦੇ ਮਦਰ ਫਾਦਰ ਤੇ ਅਜੀਤ ਇਹ ਸਾਰੇ ਆਏ ਸੀ। ਉਹਨਾਂ ਦਿਨਾਂ 'ਚ 1966 ਦੀ ਗੱਲ ਹੈ ਸ਼ਾਇਦ, 250 ਰੁਪਇਆ ਸ਼ਗਨ ਪਾ ਕੇ ਗਏ। ਇਹ ਨੀਲਾ ਆਕਾਸ਼ ਸ਼ੂਟਿੰਗ ਚੱਲ ਰਹੀ ਸੀ ਉਦੋਂ, ਅਰੋਮਾ ਦੇ ਚੰਡੀਗੜ੍ਹ ਸਟੇ ਸੀਗੇ।
ਹੂੰ।
ਤੇ ਉਦੋਂ ਫੋਨ ਕੀਤਾ, ਕਿਸੇ ਗੁਆਂਢੀਆਂ ਦੇ ਘਰ ਫੋਨ ਹੁੰਦਾ ਸੀ, ਕਹਿੰਦੇ ਮੈਂ ਤੜਪਿਆ ਹੋਇਆ, ਮੈਂ ਆਣਾ, ਪਰ ਮੈਂ ਆ ਨਹੀਂ ਸਕਦਾ, ਮਜਬੂਰੀ ਹੈ, ਕਿਉਂਕਿ ਉਸ ਵਕਤ ਟੌਪ ਤੇ ਸੀ ਇਹ।
ਹਾਂ।
ਕਹਿੰਦੇ ਮੈਂ ਆ ਗਿਆ ਨਾ ਇੱਥੇ ਵੀ ਤੁਹਾਡਾ ਫੰਕਸ਼ਨ ਕੀ ਸਭ ਕੁਝ ਖਰਾਬ ਹੋ ਜਾਣਾ, ਵੀ ਬਸ ਮੈਂ ਤੁਸੀਂ ਸਮਝੋ ਬਸ।
ਹੂੰ। ਖਰਾਬ ਹੋ ਜਾਣਾ, ਹਾਂ।
ਤੇ ਫਿਰ ਚਲੋ ਫਾਦਰ ਦੀ ਅਜੀਤ ਜੀ ਜਾਂ ਅਭੇ ਦਿਓਲ ਦੇ ਫਾਦਰ ਆ, ਉਹਨਾਂ ਨਾਲ ਤਾਂ ਬਹੁਤ ਸੀ, ਮਿਲਦੇ ਰਹਿੰਦੇ ਸੀਗੇ ਸਟੇਸ਼ਨ ਤੇ, ਕਈ ਵਾਰ ਆਉਣਾ ਜਾਣਾ ਰੂਟੀਨ ਤੇ, ਫੋਨ ਤੇ ਵੀ ਗੱਲ ਹੋਣੀ। ਤੇ ਫਿਰ ਮੈਨੂੰ ਅੱਛਾ ਥੋੜ੍ਹੇ ਦਿਨ ਬਾਅਦ ਮਿਲੇ ਉਸੇ 2011 'ਚ ਤਾਜ ਹੋਟਲ ਮਿਲ ਗਏ।
ਹੂੰ।
ਮੈਂ ਗਿਆ ਹੋਇਆ ਸੀ ਕੰਮ ਕਿਤੇ, ਉੱਥੇ ਮੈਨੂੰ ਮਿਲ ਗਏ। ਮੈਨੂੰ ਅੱਛਾ ਮੈਂ ਸੋਚ, ਅੱਛਾ ਦੇਖੋ ਫੇਰ ਵੀ ਮੈਂ ਬੱਚਾ ਏ ਉਹਨਾਂ ਦਾ, ਤੇ ਮੈਨੂੰ ਤਾਂ ਐਂ ਲੱਗਿਆ ਵੀ ਉਦੋਂ ਮਿਲਨੇ ਠੀਕ ਹੈ, ਅਗਲਾ ਆਇਆ ਘਰੇ ਲਿਹਾਜ਼ਦਾਰੀ ਚਲੋ ਕਰ ਲਿਆ ਮਾਣ ਅੰਦਰ।
ਹਾਂ, ਭੁੱਲ ਗਏ ਹੋਣਗੇ, ਹਾਂ।
ਮੈਂ ਲੰਘ ਰਿਹਾ, ਉਹ ਇਕੱਲੇ ਜਾ ਰਹੇ ਆ, ਸ਼ੂਟਿੰਗ ਚੱਲੇ ਕਿਤੇ, ਮੈਨੂੰ ਦੇਖ ਲਿਆ ਉਹਨਾਂ ਨੇ। ਮੈਂ ਨਹੀਂ ਉਹਨਾਂ ਨੂੰ, ਮੈਂ ਤਾਂ ਖੜਾ ਵੀ ਪਤਾ ਨਹੀਂ ਯਾਰ ਮੈਂ ਮਿਲਾਂ ਕਿਵੇਂ।
ਹਾਂ।
ਮੈਨੂੰ ਕਹਿੰਦੇ ਉਰੇ ਆ ਓਏ, ਬਾਪੂ ਕਿੱਥੇ ਆ ਤੇਰਾ?
ਹਾਂ। ਓਏ ਹੋਏ।
ਐਂ ਕਿਹਾ। ਮੈਂ ਕਿਹਾ ਜੀ ਡੈਡੀ ਦਾ ਘਰੇ ਆ। ਤੂੰ ਤੇ ਕਿਤੇ ਇੱਥੇ ਕਿੱਥੇ ਫਿਰਦਾ? ਉਹ ਮੈਂ ਕਿਹਾ ਜੀ ਮੈਂ ਇੱਦਾਂ ਪ੍ਰੋਗਰਾਮ ਆਇਆ ਸੀ, ਵੀ ਕੰਮ ਆਇਆ ਸੀ। ਅੱਛਾ ਮੇਰੀ ਸ਼ੂਟਿੰਗ ਹੈ ਕਹਿੰਦੇ ਉੱਥੇ ਕਸੌਲੀ, ਉੱਥੇ ਮੈਂ ਚੱਲਿਆ, ਉਹਨੂੰ ਕਹਿ ਦੀ ਸ਼ਾਮ ਨੂੰ ਮੈਂ ਵਾਪਸ ਆ ਜਾਊਂਗਾ, ਤਾਜ ਵਾਲਿਆਂ ਦੇ ਨੰਬਰ 'ਤੇ ਫੋਨ ਕਰ ਲਿਆ, ਮੈਂ ਮੋਬਾਈਲ ਘੱਟੇ ਰੱਖਦਾ, ਮੈਨੂੰ ਨਹੀਂ ਚੰਗਾ ਲੱਗਦਾ ਬਾਹਲਾ।
ਹੂੰ। ਹਾਂ।
ਕਹਿੰਦੇ ਤੂੰ ਉਹਨਾਂ ਨੂੰ ਕਹਿ ਦੀ ਫੋਨ ਟਰਾਂਸਫਰ ਕਰ ਦੇਣਗੇ, ਵੀ ਗੱਲ ਕਰੂਗਾ ਮੇਰੇ ਨਾਲ। ਮਤਲਬ ਇੰਨੀ ਕੁ ਵਧੀਆ। ਮੈਂ ਯਾਰ ਅੱਛਾ ਮੈਂ ਖੜਾ ਰਿਹਾ, ਚੱਲਣਾ ਨਾਲ ਚੱਲ ਕਹਿੰਦਾ ਉਹ। ਮੈਂ ਕਿਹਾ ਜੀ ਮੈਂ ਤਾਂ ਕੰਮ ਆਇਆ ਹੋਇਆ, ਮੈਂ ਹੁਣ ਕਿਵੇਂ, ਮੈਂ ਫਸਿਆ ਜਿਹਾ ਸੀਗਾ ਉਸ ਵਕਤ। ਮਤਲਬ ਵਧੀਆ, ਬਹੁਤ ਵਧੀਆ ਇਨਸਾਨ।
ਮਤਲਬ ਮੈਂ ਉਹੀ ਕੋਈ ਚੇਤਾ ਨਹੀਂ ਰੱਖਦਾ ਅੱਜ ਆਪਾਂ।
ਨਹੀਂ ਇੰਨੇ ਦੇਰ ਬਾਅਦ ਕਿਹੜਾ ਸੋਚਦਾ ਰੱਖਦਾ ਨਹੀਂ। ਹਾਂ, ਐਡੇ ਬੜੇ ਨਾਮ ਹੋ ਗਏ।
ਹੁਣ ਸਰ ਵੀ ਭਾਵੁਕ ਹੋ ਰਹੇ ਸੀ ਹੈ ਨਾ, ਵੀ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਉਹਨਾਂ ਦਾ ਆਪਸੀ ਪਿਆਰ ਤੁਹਾਡੇ ਨਾਲ ਸੀਗਾ, ਤੁਹਾਡੇ ਮਤਲਬ ਗ੍ਰੈਂਡ ਫਾਦਰਸ ਦੇ ਨਾਲ ਪਿਆਰ ਸੀਗਾ ਉਹਨਾਂ ਦਾ।
ਹਾਂ, ਪਰਿਵਾਰਿਕ ਸੰਬੰਧ ਸੀ। ਹਾਂ ਹਾਂਜੀ, ਹਾਂ ਬਿਲਕੁਲ।
ਤੇ
ਇਹਨਾਂ ਦੀ ਮੈਰਿਜ ਜਿਹੜੀ ਹੋਈ ਸੀ ਬਨਭੌਰੇ ਹੋਈ ਸੀ, ਮਲੇਰਕੋਟਲੇ ਦੇ ਕੋਲ ਬਨਭੌਰਾ ਬਨਭੌਰੀ ਆ, ਉੱਥੇ ਬਿਲਕੁਲ ਉਹਦੇ ਨਾਲ ਹੀ ਮੇਰੀ ਮਾਸੀ ਜੀ, ਸਕੇ ਮਾਸੀ ਜੀ, ਇਹਨਾਂ ਦੇ ਭੂਆ ਜੀ ਨੇ, ਤੇ ਉਹਨਾਂ ਦਾ ਮਕਾਨ ਆ।
ਹੂੰ। ਹਾਂਜੀ। ਹਾਂ।
ਜਦੋਂ ਅਕਸਰ ਮੈਂ ਮਾਸੀ ਜੀ ਕੋਲ ਜਾਂਦਾ ਰਹਿੰਦਾ ਸੀ ਤਾਂ ਧਰਮਿੰਦਰ ਦੇ ਸਾਲੇ ਬਾਹਰ ਬੈਠੇ ਰਹਿੰਦੇ ਸੀ।
ਹੂੰ।
ਲੱਕੜ ਜੀ ਸੀ ਬਹੁਤ ਵੱਡੀ, ਕੋਲ ਪ੍ਰਾਇਮਰੀ ਸਕੂਲ ਸੀਗਾ ਇੱਦਾਂ ਹੀ, ਤੇ ਉਹ ਸਕੂਲ ਦੇ ਉੱਤੇ ਇਹ ਧਰਮਿੰਦਰ ਦੇ ਸਾਲੇ ਬੈਠੇ ਰਹਿੰਦੇ ਸੀ।
ਹੂੰ।
ਉਹ ਲਾ ਕੇ ਰੱਖਦੇ ਸੀ ਚਾਦਰਾਂ, ਪੱਗਾਂ ਵੱਡੀਆਂ ਵੱਡੀਆਂ ਬੰਨ੍ਹ ਕੇ ਰੱਖਣੀਆਂ, ਤੇ ਮੈਂ ਉੱਥੇ ਹੀ ਲੰਘ ਕੇ ਜਾਣਾ ਤੇ ਮੈਂ ਉਹਨਾਂ ਨੂੰ ਫਿਰ ਸਤਿ ਸ਼੍ਰੀ ਅਕਾਲ ਬੁਲਾਉਣੀ ਜੀ, ਮੈਂ ਵੀ ਸਾਹਨੇਵਾਲ ਤੋਂ ਆ ਜੀ, ਮੈਨੂੰ ਬੜਾ ਮਾਣ ਹੋਣਾ।
ਹੂੰ। ਹੂੰ।
ਜਾਣੀ ਮੈਂ ਕਿਤੇ ਵੀ ਬਾਹਰ ਅੰਦਰ ਜਾਣਾ, ਮੈਂ ਕੈਨੇਡਾ ਗਿਆ ਸੀ ਤੇ ਉੱਥੇ ਵੀ ਇੱਕ ਮੈਨੂੰ MP ਮਿਲਿਆ ਪਾਰਕ ਦੇ ਵਿੱਚ, ਤੇ ਉਹ ਮੈਨੂੰ ਕਹਿੰਦਾ ਮੈਂ MP ਆ।
ਹਾਂ ਹਾਂ ਹਾਂ।
ਕਹਿੰਦਾ ਕਿੱਥੋਂ ਤੁਸੀਂ? ਮੈਂ ਕਿਹਾ ਸਾਹਨੇਵਾਲ ਤੋਂ।
ਹਾਂ।
ਉਹ ਕਹਿੰਦਾ ਯਾਰ ਧਰਮਿੰਦਰ ਜੀ ਦਾ ਕੀ ਹਾਲ ਆ? ਜਾਣੀ ਇੰਨਾ ਸੀ ਸਾਨੂੰ ਦੱਸਣ ਦੀ ਲੋੜ, ਸਾਹਨੇਵਾਲ ਮੂੰਹ ਚੋਂ ਨਿਕਲਣ ਦੀ ਦੇਰ ਸੀ ਧਰਮਿੰਦਰ ਨੂੰ ਅਗਲਾ ਜਦੇ ਪਕੜਨਾ ਵੀ ਧਰਮਿੰਦਰ ਜੀ ਅੱਛੇ ਆ, ਧਰਮਿੰਦਰ ਦੀ ਜਗ੍ਹਾ ਤੁਸੀਂ।
ਹਾਂ।
ਉਹ ਤਾਂ ਜਾਣੀ ਬਹੁਤ ਹੀ ਵਧੀਆ ਸੀਗੇ।
ਬਈ ਮੈਨੂੰ ਦੱਸੋ, ਜਦੋਂ ਉਹਨਾਂ ਦਾ ਧਰਮਿੰਦਰ ਜੀ ਦਾ ਵਿਆਹ ਹੋਇਆ ਤਾਂ ਉਹ ਵਿਆਹ ਕੇ ਇੱਥੇ ਹੀ ਲੈ ਕੇ ਆਏ ਸੀ ਪਹਿਲੀ ਵਾਰੀ?
ਇੱਥੇ ਇਸੇ ਜਗ੍ਹਾ 'ਚ ਉਹਨਾਂ ਦਾ ਵਿਆਹ ਹੋਇਆ ਸੀ।
ਮੈਨੂੰ ਅੱਛਾ ਉਹ ਡੈਡੀ ਉਹਨਾਂ ਪਤਾ। ਅੱਛਾ ਇਹ ਹੈ ਵੀ ਜਿਹੜਾ ਜਦੋਂ ਬੂਆ ਮਤਲਬ ਇਹਨਾਂ ਦੀ ਮਦਰ ਮੈਨੂੰ ਦੱਸ ਰਹੇ ਸੀ, ਪਤਾ ਨਹੀਂ ਹੁਣ ਇਹਨਾਂ ਨੂੰ ਦੱਸਿਆ ਕਿ ਇੱਦਾਂ ਗੱਲ ਸ਼ੇਅਰ ਨਹੀਂ ਹੁੰਦੀ।
ਧਰਮਿੰਦਰ ਦਾ 18 ਸਾਲ, ਹਾਂ ਮਤਲਬ ਇੱਕ ਇੱਕੀ ਚ
ਕਹਿੰਦੇ ਜਦੋਂ ਕਹਿੰਦੇ ਮੈਂ ਗਈ ਉੱਥੇ ਬੰਬੇ ਗਏ ਸੀ ਨਾ ਉਹ, ਕਿਉਂਕਿ ਇਹਨਾਂ ਦੀ ਸਿਸਟਰ ਮਤਲਬ ਮੇਰੀ ਮਾਮਾ ਜੀ ਦੀ ਬੇਟੀ ਵੀ ਉੱਥੇ ਹੀ ਆ ਤੇ ਆਪਣਾ ਬੂਆ ਦੀ ਬੇਟੀ ਸੋ, ਤੇ ਇਹ
ਹਾਂ ਹਾਂ। ਹਾਂ ਹਾਂ।
ਬੰਬਈ ਦਾ।
ਉੱਥੇ ਗਏ ਤਾਂ ਉੱਥੇ ਬਹੁਤ ਕਹਿੰਦੇ ਮਾਣ ਆਦਰ ਕੀਤਾ। ਕਹਿੰਦੇ ਉਹ ਨਾ ਜਿੱਦਾਂ ਹੁਣ 10-15 ਦਿਨ ਰਹੇ ਆਪਣੇ ਘਰੇ, ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ ਵੀ ਆਪਣਾ ਤੁਸੀਂ ਐਂ ਕਰੋ ਜੀ ਵੀ ਅਸੀਂ ਚੱਲਦੇ ਹਾਂ। ਇਹ ਸ਼ੂਟਿੰਗ ਤੇ ਕਿਤੇ ਗਏ ਹੋਏ ਸੀ, ਉਹ ਆਪਣੇ ਘਰ ਆ ਗਏ ਉੱਧਰ ਬੰਬੇ, ਆਪਣੇ ਮਤਲਬ ਬੂਆ ਦੀ ਬੇਟੀ ਦੇ ਘਰ।
ਹੂੰ।
ਉਹਨਾਂ ਨੂੰ ਇਹ ਆਇਆ ਬਾਅਦ ਵਿੱਚ ਆਏ, ਇਹ ਆ ਕੇ ਕਹਿੰਦੇ ਵੀ ਉਹ ਕਿੱਥੇ ਗਈ ਭੈਣ, ਕਿੱਥੇ ਗਈ? ਉਹ ਕਹਿੰਦੇ ਵੀ ਉਹ ਤਾਂ ਚਲੀ ਗਈ।
ਹਾਂ।
ਕਹਿੰਦੇ ਤੁਸੀਂ ਐਂ ਜਾਣ ਦੇਤੀ? ਉਹ ਕਹਿੰਦੇ ਵੀ ਉਹ ਕਹਿੰਦੇ ਮੈਂ ਜਾਣਾ ਸੀ, ਚਲੇ। ਅਸੀਂ ਕਿਹਾ ਵੀ ਠੀਕ ਹੈ। ਕਹਿੰਦੇ ਕੁਝ ਦੇ ਕੇ ਤੋਰਿਆ ਕੁਛ?
ਓਏ ਹੋਏ।
ਕਹਿੰਦੇ ਐਂ ਕਰੋ, ਹੁਣੇ ਜਾਓ, ਆਹ ਸਮਾਨ ਲਓ, ਇੰਨਾ ਸਮਾਨ ਦੇ ਕੇ ਵੀ ਉਹਦੇ ਘਰ ਜਾ ਕੇ ਵੀ ਉਹਨਾਂ ਦਾ ਮਾਣ ਤਾਣ ਕਰਕੇ ਆਓ, ਵੀ ਐਂ ਨਹੀਂ ਕੁੜੀ ਨੂੰ ਖਾਲੀ ਹੱਥ ਕਿਵੇਂ ਤੋਰਿਆ ਤੁਸੀਂ।
ਹੂੰ।
ਉਹ ਕਹਿੰਦਾ ਇੰਨਾ ਸਮਾਨ ਸਾਨੂੰ ਦੇ ਕੇ, ਕਹਿੰਦੇ ਉਹ ਘਰੇ ਆਈਆਂ ਧਰਮਿੰਦਰ ਦੀ ਭੈਣ ਤੇ ਆਪਣਾ ਉਹਨਾਂ ਇਹਨਾਂ ਦੀ ਵਾਈਫ ਪ੍ਰਕਾਸ਼ ਕੌਰ, ਕਹਿੰਦੇ ਘਰੇ ਆ ਕੇ ਸਾਡਾ ਕਰਕੇ ਗਏ। ਮਤਲਬ ਇਹਦਾ ਬੂਆ, ਇਹਦਾ ਮੰਮੀ ਮੈਨੂੰ ਦੱਸਦੇ ਸੀਗੇ। ਸਾਡਾ ਤਾਂ ਐਂ ਮਤਲਬ ਐਂ ਗੱਲ ਸੀ ਸਾਡੀ ਤਾਂ ਵੀ ਹਾਂ ਪਰਿਵਾਰ ਵਿੱਚ ਵੀ ਐਂ ਐਂ ਗੱਲ, ਹਾਂ ਐਂ ਹੁੰਦੀ ਰਹਿੰਦੀ ਸੀ ਗੱਲ।
ਮੀਨਸ ਪਰਿਵਾਰਕ ਪਰਿਵਾਰਕ ਸੀਗਾ। ਹਾਂ ਬਈ, ਹੁਣ ਕਿਵੇਂ ਵੇਖਦੇ ਹੋ ਵੀ ਜਦੋਂ ਇੱਕ ਖਬਰਾਂ ਆਉਂਦੀਆਂ ਸੀ ਤਾਂ ਇੱਕ ਦਿਲ ਮੀਨਸ ਡਰ ਗਿਆ ਹੋਣਾ ਉਸ ਟਾਈਮ ਉੱਤੇ ਵੀ ਕੀ?
ਹਾਂ ਦਿਲ, ਹਾਂ ਮੈਂ ਸਵੇਰੇ ਐਕਚੁਅਲੀ ਮੈਂ ਤਾਂ ਇੱਥੇ ਐਕਚੁਅਲੀ ਮੈਂ ਤਾਂ ਸਾਹਨੇਵਾਲ ਨੂੰ ਕੰਮ ਆਇਆ ਸੀ, ਵੀ ਐਂ ਹੁੰਦਾ ਵੀ ਮਿਲ ਜੁਲ ਕੇ ਜਾਈਦਾ ਹੁੰਦਾ ਜਦ ਵੀ ਆਉਂਦੇ ਆ।
ਹੂੰ।
ਤੇ ਡੈਡੀ ਨਾਲ ਗੱਲ ਹੋਈ, ਡੈਡੀ ਵੀ ਉਦਾਸ ਘਰੇ, ਕਹਿੰਦੇ ਹਾਂ ਯਾਰ ਵੀ ਕਹਿ ਰਹੇ ਨੇ। ਮੈਂ ਉਹਨਾਂ ਦੀ ਭਾਵਨਾ ਸਮਝਿਆ ਵੀ ਉਹਨਾਂ ਦੇ ਤਾਂ ਯਾਰ ਹਮ ਚੱਲਦੀ ਰਹੇ ਨੇ, ਔਰ ਪਿਆਰ ਪੁਰਾਣੇ ਬੰਦਿਆਂ ਦਾ ਪਿਆਰ ਬਹੁਤ ਸੀ, ਅੱਜ ਕੱਲ੍ਹ ਪਿਆਰ ਉਹਨਾਂ ਹੈ ਨਹੀਂ, ਵੀ ਯਾਰ ਵੀ ਉਹਨਾਂ ਨੂੰ ਕਿੰਨਾ ਫੀਲ ਹੋ ਰਿਹਾ।
ਹਾਂ।
ਮੈਂ ਕਿਹਾ ਕੋਈ ਗੱਲ ਨਹੀਂ, ਦੇਖਦੇ ਹਾਂ ਆਪਾਂ। ਉਹੀ ਗੱਲ ਹੋਈ ਹੈ, ਚਲੋ ਖਬਰ ਹੁਣ ਆਈ ਹੈ, ਕਹਿੰਦੇ ਈਸ਼ਾ ਦਿਓਲ ਨੇ ਟਵੀਟ ਕੀਤਾ ਵੀ ਠੀਕ ਨੇ ਹਲੇ।
ਹੂੰ। ਤੇ ਇੱਕ ਵਾਰੀ ਮੈਨੂੰ ਲੱਗਦਾ ਫੇਰ ਤੋਂ ਸਕੂਨ ਮਿਲਿਆ ਹੋਊਗਾ ਇਹ ਖਬਰ ਸੁਣ ਕੇ ਵੀ ਉਹ।
ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂ ਬਿਲਕੁਲ, ਇਹ ਬਹੁਤ ਸਕੂਨ ਮਿਲਿਆ। ਚਲੋ ਅਸੀਂ ਤਾਂ ਕਹਿੰਦੇ ਹਾਂ ਹਾਲੇ ਤਾਂ ਸਨੀ ਦਿਓਲ ਦੇ ਮੁੰਡਿਆਂ ਦੀਆਂ ਸ਼ੂਟਿੰਗਾਂ ਦੇਖਣੀਆਂ ਨੇ ਹਾਲੇ, ਹੋਰ ਪਤਾ ਨਹੀਂ ਕਿਆ ਕੁਝ ਦੇਖਣਾ। ਚਲੋ ਐਂ ਆ ਵੀ ਹਿੱਟਮੈਨ ਸੀਗੇ ਪੂਰੇ, ਆ ਕੈਮ ਸੀ।
ਹੂੰ।
ਹਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਹਾਂ thank.
Sir, ਕੀ ਸ਼ੁਭ ਨਾਮ ਆ ਜੀ? ਕੀ ਸ਼ੁਭ ਨਾਮ ਕੀ ਹੈ ਤੁਹਾਡਾ?
ਤੁਹਾਡਾ ਨਾਂ ਕੀ ਹੈ ਜੀ?
ਨਹੀਂ, ਮੈਸੇਜ ਤਾਂ ਇਹੀ ਹੈ, ਪਰਮਾਤਮਾ ਉਹਦੇ ਬੱਚਿਆਂ ਨੂੰ ਜਿਹੜੇ ਸਨੀ ਤੇ ਦੂਜਾ ਹੈਗਾ ਬੜੀ ਉਮਰ ਤੋਂ ਪਹਿਲਾਂ ਉਹ ਆਉਂਦੇ ਜਾਂਦੇ ਆ ਕਿਤੇ, ਬਹੁਤ ਘੱਟ ਆਉਂਦੇ ਆ ਹੁਣ।
ਅੱਛਾ ਜੀ।
ਬਈ ਬਿਜ਼ੀ ਆ ਲਾਈਫ ਉਹਨਾਂ ਦੀ, ਬਹੁਤ ਜ਼ਿਆਦਾ ਲਾਈਫ।
ਅੱਛਾ, ਤੁਹਾਡਾ ਨਾਮ ਕੀ ਹੈ ਜੀ, ਤੁਹਾਡਾ ਨਾਮ?
ਮੇਰਾ ਨਾਮ Girdhari Lal Sharma, branch manager retired LIC ਤੋਂ।
ਹਾਂਜੀ। ਅੱਛਾ ਜੀ। ਅੱਛਾ, ਧਰਮਿੰਦਰ ਨਾਲ ਕਿਸ ਤਰ੍ਹਾਂ ਦਾ ਨਾਤਾ ਸੀਗਾ ਤੁਹਾਡਾ? ਕਹਿੰਦੇ ਕਾਫੀ ਪੁਰਾਣੇ।
ਧਰਮਿੰਦਰ ਤੋਂ?
ਹਾਂਜੀ, ਕਿੱਦਾਂ ਦਾ ਨਾਤਾ ਸੀ, ਕਿੱਦਾਂ ਦਾ?
ਨਹੀਂ, ਇੱਥੋਂ ਲੰਘਦਾ ਹੁੰਦਾ ਸੀਗਾ ਜਦੋਂ ਬਣਿਆ ਨਹੀਂ ਸੀਗਾ।
ਹਾਂਜੀ।
ਲੁਧਿਆਣੇ ਜਾ ਕੇ ਬਹਿ ਜਾਣਾ ਉਹਨੇ, ਚੌੜੇ ਬਾਜ਼ਾਰ ਉਹ ਨਾਈ ਦੀ ਦੁਕਾਨ ਸੀ, ਉੱਥੇ ਬਹਿ ਜਾਣਾ, ਫਿਰ ਆ ਜਾਣਾ।
ਹਾਂਜੀ।
ਇੱਥੋਂ ਬਾਲ ਸਵਾਰਦਾ ਜਾਂਦਾ ਹੁੰਦਾ ਸੀ।
ਹੂੰ।
ਮੈਂ ਗਿਆ ਦੋ ਤਿੰਨ ਵਾਰ ਦਿੱਲੀ ਨਾ ਬੰਬੇ।
ਹਾਂਜੀ।
ਮੈਂ ਕਿਹਾ ਕਿ ਮੇਰੀ ਟ੍ਰੇਨਿੰਗ ਹੁੰਦੀ ਸੀ, ਮੈਂ ਸੀਨੀਅਰ ਬ੍ਰਾਂਚ ਮੈਨੇਜਰ ਸੀ LIC 'ਚ, ਅਤੇ ਉਹ ਫਿਰ ਟ੍ਰੇਨਿੰਗ ਸਾਡੀ ਬੰਬੇ ਸੀ ਦੋ ਵਾਰ, ਤਾਂ ਗਿਆ।
ਹਾਂਜੀ। ਅੱਛਾ ਜੀ।
ਹੋਰ ਮੈਂ ਤਾਂ ਸਾਡੇ ਤਾਂ ਬੱਚਿਆਂ ਵਰਗੇ ਸੀਗੇ।
ਅੱਛਾ ਜੀ।
ਉਹਦੇ ਪਿਤਾ ਜੀ ਨੇ ਸਾਨੂੰ ਪੜ੍ਹਾਇਆ, ਮਾਸਟਰ ਕੇਵਲ ਕ੍ਰਿਸ਼ਨ।
ਹਾਂਜੀ। ਅੱਛਾ ਜੀ।
ਉਹ ਇੱਥੇ ਪੜ੍ਹਾਉਂਦੇ ਹੁੰਦੇ ਸੀ, ਫਿਰ ਇੱਥੇ ਪੜ੍ਹਾਉਂਦੇ ਸੀ।
ਹਾਂਜੀ। ਅੱਛਾ, ਕਿੰਨਾ ਕੁ ਪਿਆਰ ਸੀ ਜਦੋਂ ਬੰਬੇ ਗਏ ਹੋ, ਕਿੱਦਾਂ ਦਾ ਇੱਜ਼ਤ ਮਾਣ ਸਤਿਕਾਰ ਦਿੱਤਾ?
ਹੈਂ,
ਬੰਬੇ ਗਿਆ ਨੂੰ ਕਿੰਨਾ ਕੁ ਪਿਆਰ ਦਿੱਤਾ?
ਜਦੋਂ ਤੁਸੀਂ ਬੰਬੇ ਗਏ ਸੀ।
ਬੰਬੇ ਨੂੰ ਕਾਫੀ ਦੇਰ ਹੋ ਗਈ ਹੁਣ ਤਾਂ।
ਅੱਛਾ ਜੀ।
ਅਸੀਂ ਕਿਹੜਾ ਰੋਜ਼ ਜਾਂਦੇ ਹਾਂ।
ਨਹੀਂ, ਇੱਥੇ ਆਉਂਦੇ ਰਹੇ ਨੇ ਇੱਥੇ?
ਇੱਕ ਅੱਧੀ ਵਾਰ ਆਏ ਆ, ਪਿੱਛੇ ਜਿਹੇ ਆਏ ਸੀ ਇੱਥੇ, ਫਿਰ ਆ ਮਹੰਤਾਂ ਦੇ ਡੇਰੇ, ਫਿਰ ਇੱਥੋਂ ਸਕੂਲ ਤੇ ਇੱਥੋਂ ਬੈਠ ਬੂਠ ਕੇ ਫਿਰ ਉਹ ਚਲੇ ਗਏ ਲੁਧਿਆਣੇ, ਚੱਲ ਕਹਿੰਦੇ ਮੇਰੇ ਨਾਲ।
ਹਾਂਜੀ। ਹਾਂਜੀ। ਹਾਂਜੀ।
ਫਿਰ ਲੁਧਿਆਣੇ ਉਹ ਫਿਰੋਜ਼ਪੁਰ ਰੋਡ 'ਤੇ ਹੋਟਲ ਅਸੀਂ ਰਾਤ ਰਹੇ, ਫਿਰ ਉਹ ਗਾਹਾਂ ਬੰਬੇ ਚਲੇ ਗਏ, ਮੈਂ ਇੱਧਰ ਨੂੰ ਆ ਗਿਆ।
ਕਹਿੰਦੇ ਮਠਿਆਈ ਦੇ ਬੜੇ ਸ਼ੌਕੀਨ ਸੀ, ਮਠਿਆਈ ਦੇ, ਲੰਬੜਦਾਰਾਂ ਦੀ ਮਠਿਆਈ।
ਹਾਂ ਹਾਂ ਹਾਂ, ਮਠਿਆਈ ਤਾਂ ਖਾਂਦੇ ਸੀਗੇ ਵਧੀਆ।
ਹਾਂਜੀ।
ਕੋਈ ਫੁੱਟਬਾਲ ਦਾ?
ਬਈ ਸਾਡਾ ਤਾਂ ਬੱਚਿਆਂ ਵਾਂਗੂ ਹੈ ਉਹ।
ਹਾਂਜੀ।
ਹਾਂ, ਉਹ ਸਨੀ ਵਗੈਰਾ ਵੀ, ਮੈਂ ਉਹਦੇ ਉੱਪਰ ਗਿਆ, ਦੋ ਤਿੰਨ ਮੰਜ਼ਿਲਾ ਮਕਾਨ ਹੈ।
ਅੱਛਾ ਜੀ।
ਉਹਦੇ ਭੈਣ ਦੇ 40-50 ਜੁੱਤੀਆਂ ਦੇ ਜੋੜੇ ਉਹਦੇ ਸਨੀ ਦੇ।
ਅੱਛਾ ਅੱਛਾ ਜੀ।
ਮੈਂ ਕਿਹਾ ਇਹ ਕੀ? ਕਹਿੰਦਾ ਜਿਹੜੀ ਮਰਜ਼ੀ ਦੇ ਕੇ ਪਾ ਲਈ ਦੀ ਆ।